ਓਏ ਪੰਤੇ, ਤੇਰਾ ਮਸਲਾ ਹੱਲ ਨਹੀਂ ਹੋਇਆ ਉਹ ਦਾਰੂ ਦੇ ਕੇਸ ਵਾਲਾ ਹੈ? ਦੱਸ ਮੈਨੂੰ ਯਾਰਾ, ਇਹ ਨਹੀਂ ਹੋਇਆ ਤਾਂ ਵਿੱਚ ਵੜ ਕੇ ਕਰਵਾ ਦਿੰਦੇ ਆ। ਦੱਸ ਦੇ ਤੂੰ, ਜਦੋਂ ਪਾਪੇ ਦੇ ਮਸਲੇ ਹੁੰਦੇ ਸੀ ਨਾ, ਅਸੀਂ ਬਹਿੰਦੇ ਹੁੰਦੇ ਸੀ ਨਾਲ, ਮਿੰਟੋ ਮਿੰਟੀ ਨਿਬੇੜ ਦਿੰਦੇ ਸੀ, ਜਿਹੜਾ ਭੌਂਕਦਾ ਸੀ ਚੱਕ ਲੈਂਦੇ ਸੀ ਘਰੇ ਅਸੀਂ। ਉਹ ਨਾ ਨਾ ਮਜੀਠੀਏ ਵੀਰ, ਆਪਾਂ ਜੋਸ਼ ਤੋਂ ਕੰਮ ਨਹੀਂ ਲੈਣਾ, ਆਪਾਂ ਹੋਸ਼ ਤੋਂ ਕੰਮ ਲੈਣਾ ਯਾਰ। ਮੈਂ ਪਹਿਲਾਂ ਜੋਸ਼ ਤੋਂ ਹੀ ਕੰਮ ਲਿਆ ਸੀਗਾ। ਮੈਂ ਦੋ ਮਾਰੇ ਲਫੇੜੇ, ਜਿਹੜਾ ਕਹਿੰਦਾ ਸੀਗਾ ਤੁਸੀਂ ਦਾਰੂ ਦਾ ਉਹ ਕੀਤਾ ਵਾ, ਹਮ ਉਹ ਕੀਤਾ ਵਾ, ਠੀਕ ਆ, ਹੇਰਾ ਫੇਰੀ। ਅਗਲੇ ਨੇ ਮੈਨੂੰ ਚੱਕ ਕੇ ਅੰਦਰ ਮਾਰਿਆ ਦੋ ਦਿਨ ਲਈ। ਪੰਜਾਬ 'ਚ ਖਬਰ ਉੱਡ ਗਈ, ਮੁੱਖ ਮੰਤਰੀ ਨੂੰ ਅੰਦਰ ਮਾਰਿਆ, ਚੱਲਿਆ ਨਾ ਜ਼ੋਰ। ਤੈਨੂੰ ਪਤਾ ਹੀ ਆ ਫਿਰ ਮੇਰੀ ਘਰ ਵਾਲੀ ਨੇ ਕੀ ਕੀਤਾ। ਬਸ ਉਹ ਤਾਂ ਚੱਲੀ ਸੀ ਛੱਡ ਕੇ, ਉਹਦਾ ਮੈਂ ਵਾਪਸੀ ਆ ਗਿਆ ਜੇਲ੍ਹ ਚੋਂ, ਨਹੀਂ ਮੇਰਾ ਤਾਂ ਉੱਡ ਗਿਆ ਸੀ ਸੰਸਾਰ। ਯਾਰ ਤੂੰ ਗਲਤੀ ਕੀਤੀ ਪੰਤੇ, ਜਦੋਂ ਤੈਨੂੰ ਲੈ ਕੇ ਗਏ ਸੀ ਤੂੰ ਇੱਕ ਫੋਨ ਮੈਨੂੰ ਖੜਕਾਉਂਦਾ ਨਾ, ਮੈਂ ਦਿੱਲੀ ਤੱਕ ਫੋਨ ਖੜਕਾ ਦੇਣੇ ਸੀਗੇ ਵੀ ਭੈਣ ਦੇ ਵੀਰੋ ਛੱਡ ਦਿਓ ਆਪਦੇ ਪ੍ਰਾਹੁਣੇ ਨੂੰ। ਹਾਂ, ਤੁਹਾਡਾ ਵੱਡਾ ਪ੍ਰਾਹੁਣਾ ਫੋਲਦਾ ਮੈਂ ਫੋਨ ਤੇ, ਤੈਨੂੰ ਕੋਈ ਹੱਥ ਲਾ ਜਾਂਦਾ ਤਾਂ ਕਹਿੰਦਾ ਪੰਤੇ ਬਹੁਤ ਬਣੀ ਆ ਆਪਣੀ ਯਾਰਾ।